ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਦੋਸਤੋ ਆਪਾਂ ਲੱਗੇ ਹਾਂ ਜੀ ਪੈਂਟ palazzo cutting ਕਰਨ ਵਰਕ ਵਾਲਾ, ਠੀਕ ਹੈ ਜੀ। ਜਿਹੜੀ ਮਤਲਬ ਸਲਵਾਰ ਤੇ ਵਰਕ ਹੁੰਦਾ, ਜਿਵੇਂ ਪੌਂਚਿਆਂ ਤੇ ਵਰਕ ਦਿੱਤਾ ਵਾ ਹੁੰਦਾ ਹਨਾ, ਤੇ ਕਈ ਵਾਰ ਕਸਟਮਰ ਆਪਾਂ ਨੂੰ ਕਹਿ ਦਿੰਦਾ ਵੀ ਤੁਸੀਂ ਇਹਦਾ palazzo ਬਣਾ ਦਿਓ ਹਨਾ, ਤੇ ਤੁਸੀਂ ਉਹ palazzo ਕਿੱਦਾਂ ਬਣਾਉਣਾ ਹੈ ਇਹ ਚੀਜ਼ ਤੁਸੀਂ ਧਿਆਨ ਨਾਲ ਦੇਖਿਓ। ਇਹ ਵੀਡੀਓ 'ਚ ਮੈਂ ਤੁਹਾਨੂੰ ਸਾਰਾ ਦੱਸਣ ਲੱਗੀ ਹਾਂ ਵੀ ਪੈਂਟ palazzo ਦੀ ਵਰਕ ਵਾਲੇ ਦੀ ਕਿੱਦਾਂ ਕਟਿੰਗ ਹੁੰਦੀ ਹੈ, ਕਿਉਂਕਿ ਕਾਫੀ ਟਾਈਮ ਤੋਂ ਮੇਰੀਆਂ ਭੈਣਾਂ ਕਮੈਂਟ ਕਰ ਰਹੀਆਂ ਸੀਗੀਆਂ। ਤੇ ਰਾਤ ਦੇ ਆਪਣੇ ਵੱਜ ਗਏ ਜੀ 11:30 ਤੇ ਮੈਂ ਲੱਗੀ ਸੀਗੀ ਕਟਿੰਗ ਕਰਨ ਪਲਾਜ਼ੋਆਂ ਦੀ। ਮੈਂ ਸੋਚਿਆ ਵੀ ਵੀਡੀਓ ਮੈਂ ਬਣਾ ਲਵਾਂ ਤੇ ਆਪਣੀਆਂ ਭੈਣਾਂ ਨਾਲ ਸ਼ੇਅਰ ਕਰ ਦੇਵਾਂ, ਤੇ ਤੁਸੀਂ ਫੁੱਲ ਵੀਡੀਓ ਜ਼ਰੂਰ ਦੇਖਿਓ। ਤੇ ਇਹਦੇ ਵਿੱਚ ਵਰਕ ਵਾਲੇ 'ਚ ਆਪਾਂ ਨੇ ਸੈਂਟਰ ਕਿੱਦਾਂ ਕਰਨਾ ਹੈ ਤੇ ਕਿੱਦਾਂ ਆਪਾਂ ਨੇ ਇਹਦੀ palazzo ਦੀ ਕਟਿੰਗ ਕਰਨੀ ਹੈ, ਠੀਕ ਹੈ ਜੀ। ਤੇ ਆਜੋ ਹੁਣ ਆਪਾਂ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹਨੂੰ ਕਿੱਦਾਂ ਆਪਾਂ ਨੇ ਵਿਛਾਉਣਾ ਕੱਪੜਾ। ਦੇਖੋ ਜੀ, ਆਹ ਵਰਕ ਕਰਿਆ ਹੋਇਆ ਜੀ ਸੂਟ ਦੇ ਉੱਪਰ, ਠੀਕ ਹੈ। ਤੇ ਆਪਾਂ ਨੇ ਇਹਨੂੰ ਡਬਲ ਫੋਲਡ ਕਰ ਲਿਆ, ਵਰਕ ਦੇ ਨਾਲ ਵਰਕ ਮਿਲਾ ਲਿਆ, ਠੀਕ ਹੈ ਜੀ। ਤੇ ਆਹ ਦੇਖੋ ਜੀ, ਆਹ ਫੁੱਲ ਦਾ ਸੈਂਟਰ ਹੁੰਦਾ ਉਰੇ, ਠੀਕ ਹੈ ਜੀ। ਆਹ ਉਰੇ ਫੁੱਲ ਆ ਗਿਆ ਤੇ ਆਹ ਫੁੱਲ ਦਾ ਸੈਂਟਰ ਹੋ ਗਿਆ, ਠੀਕ ਹੈ। ਤੇ ਤੁਹਾਨੂੰ ਮੈਂ ਇੱਧਰੋਂ ਦਿਖਾਉਣੀ ਆ, ਆਹ ਦੇਖੋ, ਠੀਕ ਹੈ। ਤੇ ਜਿਹੜਾ ਫੋਲਡ ਕਰਨੇ ਵਾਸਤੇ ਕੱਪੜਾ ਆਪਣੇ ਕੋਲ ਹੈਗਾ ਜੀ ਪੂਰਾ ਪੂਰਾ ਕੱਪੜਾ, ਕਿਉਂਕਿ ਆਪਣੇ ਕੋਲ ਵਾਧੂ ਕੱਪੜਾ ਨਹੀਂ ਹੈਗਾ ਇਹ। ਤੇ ਇਹਦੇ ਵਿੱਚ ਆਪਾਂ ਨਾ ਕੱਪੜਾ ਅਟੈਚ ਕਰਕੇ ਨੀਚੇ ਨੂੰ ਮੂਹਰੀ ਫੋਲਡ ਕਰੂੰਗੇ, ਠੀਕ ਹੈ। ਤੇ ਹੁਣ ਆਪਾਂ ਲਾਵਾਂਗੇ ਉਰੇ ਤੋਂ ਪਹਿਲਾਂ ਲੈਂਥ ਦੀ ਨਿਸ਼ਾਨੀ ਲਾ ਲੈਣੀ ਆ। ਲੈਂਥ ਦੀ ਨਿਸ਼ਾਨੀ ਸਿਰਫ ਆਪਾਂ ਨੇ ਵਰਕ ਕੋਲ ਤੋਂ ਲਾਉਣੀ ਆ, ਠੀਕ ਹੈ। ਤੇ 38 ਆਪਣਾ palazzo ਹੈ ਜੀ, ਇੱਥੇ ਤੱਕ ਆਪਾਂ ਨੇ ਲੈਂਥ ਦੀ ਨਿਸ਼ਾਨੀ ਲਾ ਲਈ। ਤੇ ਉਸ ਤੋਂ ਬਾਅਦ ਆਪਾਂ ਨੇ 2 ਇੰਚ ਇਲਾਸਟਿਕ ਦਾ, ਜਿਹੜੀ ਇਲਾਸਟਿਕ ਪਾਉਣੀ ਉਹਦੀ ਨਿਸ਼ਾਨੀ ਲਾ ਲੈਣੀ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਹਿੱਪ ਦੇ ਹਿਸਾਬ ਨਾਲ ਜਿਹੜੀ ਆਪਾਂ ਨੇ ਕਮਰ ਲੈਣੀ ਹੈ ਹਿੱਪ ਦੇ ਹਿਸਾਬ ਨਾਲ, ਮਤਲਬ ਜਿਹੜਾ palazzo ਦੀ ਇਲਾਸਟਿਕ ਹੁੰਦੀ ਹੈ ਜਿੱਥੇ ਪੈਂਦੀ ਆ, ਤੇ ਉਹ ਆਪਾਂ ਨੇ ਹਿੱਪ ਦੇ ਹਿਸਾਬ ਨਾਲ ਲੈਣਾ। ਹਿੱਪ ਹੈਗੀ ਹੈ ਜੀ ਕਸਟਮਰ ਦੀ 22.5, ਠੀਕ ਹੈ ਜੀ। 11 11 22, 2 ਕੁ ਪੁਆਇੰਟ ਉੱਪਰ, ਤੇ ਆਪਣਾ ਹੋ ਗਿਆ ਜੀ 22.5, ਠੀਕ ਹੈ। ਤੇ ਆਪਾਂ ਨੇ ਲੈਣਾ ਹੈ ਜੀ 12 ਇੰਚ, ਠੀਕ ਹੈ ਜੀ। 23 24, ਠੀਕ ਹੈ। 2 ਇੰਚ ਵੱਧ ਲੈਣਾ ਆਪਾਂ ਨੇ, ਪੈਂਟ palazzo 'ਚ ਵੱਧ ਨਹੀਂ ਲੈਣਾ ਹੈਗਾ, ਇਸ ਤੋਂ ਵੱਧ ਨਹੀਂ ਲੈਣਾ, ਠੀਕ ਹੈ। ਤੇ 24.5, ਤੇ ਇਧਰੋਂ ਵੀ ਆਪਾਂ ਨੇ 12 ਤੇ ਨਿਸ਼ਾਨੀ ਲਾ ਦੇਣੀ। ਤੇ ਨੀਚੇ ਨੂੰ ਜਿਹੜਾ ਆਸਣ ਲੈਣਾ ਹੈ ਆਪਾਂ ਨੇ ਲੈਣਾ ਜੀ 11.5, ਠੀਕ ਹੈ। ਤੇ ਇਧਰੋਂ ਵੀ 12 ਦੀ, ਤੇ ਉਰੇ ਤੋਂ ਰੱਖਣਾ ਜੀ 2.5, ਠੀਕ ਹੈ। ਉਰੇ ਤੋਂ ਕਾਟ ਇੱਦਾਂ ਪਾਉਣੀ ਹੈ, ਠੀਕ ਹੈ ਜੀ। ਤੇ ਅੱਗੇ ਆਪਾਂ ਨੇ ਕੀ ਕਰਨਾ, ਉਰੇ ਆ ਕੇ ਨਾ ਹੁਣ ਉਰੇ ਵਰਕ ਕੋਲ ਸੈਂਟਰ ਕਰਨਾ ਆਪਾਂ ਨੇ, ਜਿਵੇਂ ਉਰੇ ਤੋਂ 12 ਇੱਥੇ ਆ ਰਿਹਾ, ਠੀਕ ਹੈ ਜੀ। ਇੱਥੇ ਆਪਾਂ ਨੇ ਇਹਦਾ ਅੱਧ ਕਰ ਦੇਣਾ, 6 6 12, ਠੀਕ ਹੈ। ਇੱਥੇ ਅੱਧ ਕਰ ਦੇਣਾ। ਇਸ ਤੋਂ ਬਾਅਦ ਆਪਾਂ ਨੇ ਮੂਹਰੀ ਰੱਖਣੀ ਆ। ਮੂਹਰੀ ਆਪਾਂ ਰੱਖਾਂਗੇ, ਵੈਸੇ ਵਰਕ ਵਾਲੀ ਹੈ, ਥੋੜੀ ਜਿਹੀ ਆਪਾਂ ਵੱਧੇ ਰੱਖਾਂਗੇ, ਠੀਕ ਹੈ। 4 ਇੰਚ ਦੀ ਨਿਸ਼ਾਨੀ ਇੱਧਰ ਨੂੰ ਲਾ ਲੈਣੀ ਆ ਤੇ 4 ਇੰਚ ਦੀ ਨਿਸ਼ਾਨੀ ਇੱਧਰੋਂ ਲਾ ਲੈਣੀ ਆ, ਠੀਕ ਹੈ ਜੀ। ਕਰ ਲਿਆ ਇੱਥੋਂ ਉਰੇ ਸੈਂਟਰ ਤੋਂ ਬਾਅਦ ਫਿਰ ਆਪਾਂ ਨੇ ਸਕੇਲ ਚੱਕਣਾ, ਠੀਕ ਹੈ। ਸਕੇਲ ਚੱਕ ਕੇ ਆਪਾਂ ਨੇ ਇੱਥੋਂ ਨਿਸ਼ਾਨੀ ਲਾਉਣੀ ਆ ਇੱਥੇ ਤੱਕ, ਤੇ ਉਸ ਤੋਂ ਬਾਅਦ ਇਹ ਥੋੜਾ ਤਿਲਕਣੇ ਵਾਲਾ ਕੱਪੜਾ ਹੈ, ਥੋੜਾ ਸੈਟਿੰਗ ਜੀ ਕਰਕੇ ਤੇ ਜਿੱਥੇ ਆਪਾਂ ਨੇ 4 ਇੰਚ ਦੀ ਨਿਸ਼ਾਨੀ ਲਾਈ ਆ ਉੱਥੋਂ ਐਦਾਂ ਸ਼ੇਪ ਦੇ ਦੇਣੀ ਆ, ਤੇ ਇੱਧਰਲੀ ਸਾਈਡ ਤੋਂ ਇੱਥੋਂ ਸ਼ੇਪ ਦੇ ਦੇਣੀ ਆ, ਠੀਕ ਹੈ ਜੀ। ਇਹ ਲੱਗ ਗਈ ਜੀ ਫਰੰਟ ਪੱਲੇ ਦੀ ਨਿਸ਼ਾਨੀ, ਠੀਕ ਹੈ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਦਈਏ। ਠੀਕ ਹੈ ਜੀ, ਐਦਾਂ ਹੋ ਜਾਣੀ ਇਹਦੀ ਕਟਿੰਗ ਫਰੰਟ ਪੱਲੇ ਦੀ। ਤੇ ਅੱਗੇ ਵਿਛਾਉਣਾ ਆਪਾਂ ਨੇ ਬੈਕ ਪੱਲਾ। ਬੈਕ ਪੱਲਾ ਵਿਛਾ ਕੇ ਚੰਗੀ ਤਰ੍ਹਾਂ ਇਹਨੂੰ ਪ੍ਰੈਸ ਫੇਰ ਲੈਣੀ ਆਪਾਂ ਨੇ ਪਹਿਲਾਂ, ਕਿਉਂਕਿ ਨਾ ਇਹਦੇ ਵਿੱਚ ਕੱਪੜੇ 'ਚ ਵਾਲ ਕਾਫੀ ਜ਼ਿਆਦਾ ਪੈ ਜਾਂਦੇ ਆ। ਹਾਂਜੀ, ਹੁਣ ਆਪਾਂ ਕੱਟਣ ਲੱਗੇ ਹਾਂ ਦੂਜਾ ਪੱਲਾ, ਠੀਕ ਹੈ, ਪਲਾਜ਼ੋ ਦਾ ਬੈਕ ਸਾਈਡ ਵਾਲੇ ਪੱਲੇ, ਠੀਕ ਹੈ। ਆਪਾਂ ਨੇ ਨਾ ਇੱਕ ਵਿਛਾ ਲੈਣਾ ਕਿਉਂਕਿ ਹਵਾ ਨਾਲ ਕੱਪੜਾ ਉੜੀ ਜਾਂਦਾ, ਤੇ ਆਪਾਂ ਨੇ ਥੋੜਾ ਜਿਹਾ ਨਾ ਇਹਨੂੰ ਇਹਦੇ ਨਾਲੋਂ ਉੱਚਾ ਰੱਖਣਾ ਕਿਉਂਕਿ ਨੀਚੇ ਫੋਲਡ ਕਰਨੇ ਵਾਸਤੇ ਆਪਾਂ ਇਹਦੇ ਵਿੱਚ ਕੱਪੜਾ ਛੱਡ ਦੇਣਾ, ਠੀਕ ਹੈ। ਤੇ ਬਾਕੀ ਦਾ ਆਪਾਂ ਨੇ ਇਧਰੋਂ ਕਟਿੰਗ ਕਰ ਲੈਣਾ ਕਿਉਂਕਿ ਫਰੰਟ ਵਾਲੇ 'ਚ ਜੋੜ ਪੈਣਾ ਹੀ ਪੈਣਾ, ਠੀਕ ਹੈ। ਤੇ ਉਰੇ ਤੋਂ ਆਪਾਂ ਨੇ ਪਹਿਲਾਂ 2.5 ਲੈ ਲੈਣਾ, ਠੀਕ ਹੈ ਜੀ। ਤੇ ਇੱਥੋਂ ਵੀ 2.5 ਲੈ ਲੈਣਾ, ਇਹਨੂੰ ਇਦਾਂ ਬਾਕਸ ਜਿਹਾ ਬਣਾ ਲੈਣਾ ਤੇ 2.5 ਇੰਚ ਆਪਾਂ ਨੇ ਉੱਪਰੋਂ ਲੈਣਾ। ਤੇ ਆਹ ਚੀਜ਼ ਨੂੰ ਆਪਾਂ ਨੇ ਇਦਾਂ ਮਿਲਾ ਲੈਣਾ। ਠੀਕ ਹੈ ਜੀ। ਤੇ ਉਰੇ ਤੋਂ ਗੁਲਾਈ ਇੱਦਾਂ, ਉਸ ਤੋਂ ਬਾਅਦ ਸਕੇਲ ਚੱਕਣਾ ਆਪਾਂ ਨੇ, ਸਕੇਲ ਦੇ ਨਾਲ ਆਹ ਚੀਜ਼ ਐਦਾਂ ਮਿਲਾ ਦੇਣੀ ਹੈ, ਠੀਕ ਹੈ ਜੀ। ਤੇ ਐਦਾਂ ਇਹਨੂੰ ਸ਼ੇਪ ਦੇ ਦੇਣੀ ਹੈ। ਇਹਦੇ ਵਿੱਚ ਕੋਈ ਔਖਾ ਨਹੀਂ ਹੈਗਾ। ਜੇ ਤੁਸੀਂ ਵਰਕ ਵਾਲਾ ਵੀ ਪਲਾਜ਼ੋ ਕਟਿੰਗ ਕਰਦੇ ਆ ਤਾਂ ਇਹਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਹੈਗੀ, ਠੀਕ ਹੈ। ਇੱਧਰਲੀ ਸਾਈਡ ਤੋਂ ਆਪਾਂ ਨੇ ਨਾਲ ਨਾਲ ਕਟਿੰਗ ਕਰ ਦੇਣੀ। ਤੇ ਹਾਂਜੀ ਦੋਸਤੋ, ਇਦਾਂ ਆਪਣਾ ਪਲਾਜ਼ੋ ਕਟਿੰਗ ਹੋ ਜਾਣਾ ਵਰਕ ਵਾਲਾ, ਠੀਕ ਹੈ ਜੀ। ਜੇ ਤੁਹਾਨੂੰ ਵੀਡੀਓ ਸਾਰਿਆਂ ਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।